ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਜਿਸ ਤਰ੍ਹਾਂ ਚੰਗੀ ਤਰ੍ਹਾਂ ਪਤਾ ਹੈ ਕਿ ਬਠਿੰਡਾ ਡਿਸਟ੍ਰਿਕਟ ਦੇ ਅੰਦਰ ਇੱਕ ਗੰਦੇ ਪਾਣੀ ਦੇ ਨਿਕਾਸ ਨੂੰ ਲੈ ਕੇ ਪਿੰਡ ਘਸੋਖਾਨਾ ਦਾ ਤੇ ਪ੍ਰਸ਼ਾਸਨ ਦਾ ਲਗਾਤਾਰ ਤਣਾਅ ਵਧਦਾ ਜਾ ਰਿਹਾ ਹੈ ਔਰ ਪ੍ਰਸ਼ਾਸਨ ਬੜੀ ਧੱਕੇਸ਼ਾਹੀ ਕਰ ਰਿਹਾ ਹੈ ਪਿੰਡ ਦੇ ਲੋਕਾਂ ਦੇ ਨਾਲ, ਕਿਉਂਕਿ ਅਸੀਂ ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਹਾਂ ਔਰ ਅੱਜ ਤਾਂ ਹੱਦ ਹੋ ਗਈ ਸਰਕਾਰ ਦੀ, ਪ੍ਰਸ਼ਾਸਨ ਦੀ, ਕਿ ਆਪਣੇ ਐਮਐਲਏ ਨੂੰ, ਉਹਦੀ ਈਗੋ ਨੂੰ ਬੜ੍ਹਾਵਾ ਦਿੰਦਿਆਂ ਸਰਕਾਰ ਕਰ ਕੀ ਰਹੀ ਹੈ ਕਿ ਮੌੜ ਮੰਡੀ ਦਾ ਗੰਦਾ ਪਾਣੀ, ਮੈਂ ਪਹਿਲਾਂ ਵੀ ਦੱਸਿਆ ਹੈ, ਲਿਜਾ ਕੇ ਸੇਮ ਨਾਲੇ 'ਚ ਪਾਉਣਾ ਹੈ। ਐਸਟੀਮੇਟ ਬਣ ਚੁੱਕੇ ਨੇ। ਰਸਤੇ 'ਚ ਜਾਂਦਿਆਂ ਜਾਂਦਿਆਂ ਆਪਣੇ ਚਾਰ ਪੈਸਿਆਂ ਨੂੰ ਘੱਟ ਖਰਚ ਆਵੇ, ਇਸ ਗੱਲ ਨੂੰ ਮੁੱਖ ਰੱਖ ਕੇ, ਔਰ ਇਦੂੰ ਵੀ ਗੱਲ ਮੈਂ ਗਾਹਾਂ ਕਰਾਂ ਕਿ ਐਮਐਲਏ ਵੱਲੋਂ ਲੋਕਾਂ ਦੇ ਨਾਲ ਕਿੜ ਕੱਢਣ ਦੀ ਭਾਵਨਾ ਦੇ ਨਾਲ ਘਸੋਖਾਨਾ ਪਿੰਡ ਦੇ ਵਿੱਚ ਦੀ ਉਹ ਪਾਈਪਾਂ ਲੰਘਾਉਣ ਦਾ ਪ੍ਰੋਗਰਾਮ ਬਣਾ ਲਿਆ, ਗੰਦੇ ਨਾਲੇ ਦਾ ਪਾਣੀ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਗੰਦਿਆਂ ਨਾਲਿਆਂ ਦਾ ਪਾਣੀ ਪਿੰਡਾਂ ਚੋਂ, ਰਿਹਾਇਸ਼ ਤੋਂ ਬਾਹਰ ਕੱਢੀਦਾ ਹੈ, ਪਿੰਡ ਦੇ ਵਿੱਚ ਦੀ ਨਹੀਂ ਲੰਘਾਈਦਾ। ਤੋ ਉਹਨਾਂ ਨੇ ਪਿੰਡ ਦੇ ਵਿੱਚ ਦੀ ਲੰਘਾਉਣ ਲਈ ਬਜ਼ਿਦ ਨੇ। ਪਿੰਡ ਡਟ ਕੇ ਵਿਰੋਧ ਕਰ ਰਿਹਾ ਹੈ। ਪਹਿਲਾਂ ਕੱਲ੍ਹ ਵੀ ਲੋਕਾਂ ਨੇ ਵਿਰੋਧ ਕੀਤਾ। ਵਿਰੋਧ ਕਰਦੇ ਲੋਕ ਇਹਨਾਂ ਦੀਆਂ ਜੇਸੀਬੀਆਂ ਜਿਹੜੀਆਂ ਚੱਲ ਰਹੀਆਂ, ਉਹਨਾਂ ਦੇ ਮੂਹਰੇ ਸਾਡੀਆਂ ਭੈਣਾਂ ਉਸ ਪਿੰਡ ਦੀਆਂ ਵਾਸੀ ਉਹ ਡਿੱਗੀਆਂ, ਲੇਕਿਨ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਡੀਸੀ ਬਠਿੰਡਾ ਇਸ ਗੱਲ ਦੀ ਪਰਵਾਹ ਨਹੀਂ ਕਰ ਰਿਹਾ ਕਿ ਕੀ ਹੋ ਰਿਹਾ ਹੈ। ਐਸਐਸਪੀ ਬਠਿੰਡਾ ਲਗਾਤਾਰ ਧੱਕੇ ਨਾਲ ਉੱਥੋਂ ਦੀ ਫੋਰਸਾਂ ਲਾ ਲਾ ਕੇ ਉਹ ਲੰਘਾਉਣ ਲਈ ਬਜ਼ਿਦ ਹੈ। ਅੱਜ ਪਤਾ ਲੱਗਿਆ ਹੈ, ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖੀ ਹੋਣੀ ਹੈ, ਅਖਬਾਰ ਚੈਨਲਾਂ ਤੇ ਚੱਲ ਗਈ ਕਿ ਇੱਕ ਭੈਣ ਸਾਡੀ ਉੱਥੇ ਸਿਆਣੀ ਉਮਰ ਦੀ ਬੀਬੀ ਹੈ ਔਰ ਉਹਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਇੱਕ ਨਹੀਂ, ਪਤਾ ਨਹੀਂ ਕਿੰਨੀਆਂ ਆਤਮ ਹੱਤਿਆਵਾਂ ਕਰਾਏਗੀ ਇਹ ਸਰਕਾਰ, ਪਤਾ ਨਹੀਂ ਕੀ ਚਾਹੁੰਦੀ ਹੈ। ਲੇਕਿਨ ਉੱਥੇ ਕੀ ਹੈ, ਜਿਹੜੇ ਉਹਨਾਂ ਹਾਲਾਤਾਂ ਨੂੰ ਕੰਟਰੋਲ ਕਰਨ ਵਾਸਤੇ ਸਾਡੇ ਕਿਸਾਨ ਆਗੂ ਪਹੁੰਚਦੇ ਨੇ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਸਿੱਟ ਰਹੀ ਹੈ। ਫੜ ਕੇ ਜੇਲ੍ਹਾਂ 'ਚ ਇਕੱਲਾ ਸਿੱਟਣ ਦੀ ਗੱਲ ਨਹੀਂ ਹੈ। ਸਰਦਾਰ ਕਾਕਾ ਸਿੰਘ ਜੀ ਕੋਟਲਾ ਜਨਰਲ ਸੈਕਟਰੀ ਨੇ ਜਥੇਬੰਦੀ ਦੇ, ਪ੍ਰਮੁੱਖ ਲੀਡਰ ਨੇ, ਔਰ ਉਹਨਾਂ ਨੂੰ ਚੱਕ ਕੇ ਲੈ ਕੇ ਗਏ ਨੇ। ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਚੱਕ ਕੇ ਲੈ ਕੇ ਗਏ, ਉਹਨਾਂ ਦੇ ਕੱਪੜੇ ਪਾੜੇ ਗਏ ਆ ਔਰ ਉਸ ਤੋਂ ਵੀ ਅੱਗੇ ਉਹਨਾਂ ਨੂੰ ਅਣਦੱਸੀ ਜਗ੍ਹਾ ਤੇ ਲੈ ਕੇ ਗਏ ਨੇ, ਪਤਾ ਨਹੀਂ ਕਿੱਥੇ ਲੈ ਕੇ ਗਏ ਆ। ਔਰ ਅਗਰ ਮੈਂ ਬੇਨਤੀ ਕਰਾਂ ਕਿ ਸਰਕਾਰ ਇਹਨਾਂ ਹਰਕਤਾਂ ਤੋਂ ਬਾਜ਼ ਆਵੇ, ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਹੋਏਗੀ। ਇਸ ਧੱਕੇਸ਼ਾਹੀ ਦੇ ਖਿਲਾਫ ਲੋਕ ਉੱਠ ਰਹੇ ਨੇ, ਲੋਕ ਉੱਠਣਗੇ। ਅਗਰ ਤੁਸੀਂ ਧੱਕੇ ਨਾਲ ਲੋਕਾਂ ਨੂੰ ਘਰਾਂ 'ਚ ਬੰਦ ਕਰਕੇ, ਜੇਲ੍ਹਾਂ ਦੇ ਵਿੱਚ ਸੁੱਟ ਕੇ ਅਗਰ ਤੁਸੀਂ ਪਾਈਪਾਂ ਪਾ ਵੀ ਦਿਓਗੇ ਤੇ ਪਾਈਪਾਂ ਚੱਲਣੀਆਂ ਨਹੀਂ। ਲੋਕ ਇਹਦਾ ਵਿਰੋਧ ਕਰ ਰਹੇ ਨੇ, ਲੋਕ ਇਹਨਾਂ ਨੂੰ ਪੱਟਣਗੇ, ਲੋਕ ਇਹਨਾਂ ਨੂੰ ਚੱਲਣ ਨਹੀਂ ਦੇਣਗੇ।
ਬਿਲਕੁਲ ਕਿਸੇ ਕੀਮਤ ਦੇ ਉੱਤੇ ਨਹੀਂ ਚੱਲਣ ਦੇਣਗੇ। ਆ ਜਿਹੜੇ 21 ਤੇ 22 ਤਰੀਕ ਤੋਂ ਸਾਡੇ ਕਿਸਾਨ ਮੁਕਤਸਰ ਜੇਲ੍ਹ ਦੇ ਵਿੱਚ ਬੰਦ ਕੀਤੇ ਆ, ਅੱਜ ਖਬਰ ਮਿਲੀ ਹੈ ਕਿ ਅੱਜ ਸਵੇਰ ਤੋਂ ਉਹਨਾਂ ਦੇ ਵਿੱਚੋਂ ਸੱਤ ਕਿਸਾਨ ਇਸ ਗੱਲ ਨੂੰ ਲੈ ਕੇ ਕਿ ਇਹ ਜਿਹੜਾ ਗੰਦਾ ਪਾਣੀ ਹੈ, ਇਹਨੂੰ ਸਹੀ ਤਰੀਕੇ ਦੇ ਨਾਲ ਪਿੰਡ ਤੋਂ ਬਾਹਰ ਉਸੇ ਥਾਂ ਤੋਂ ਤੇ ਲੰਘਾਇਆ ਜਾਏ ਜਿੱਥੇ ਪਹਿਲਾਂ ਐਸਟੀਮੇਟ ਬਣਿਆ ਸੀ। ਕਿਉਂ ਪਿੰਡ ਦੇ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ? ਕਿਉਂ ਲੋਕਾਂ ਨੂੰ ਆਪਸ ਵਿੱਚ ਜੁੰਡੋ ਜੁੰਡੀ ਕਰਵਾਇਆ ਜਾ ਰਿਹਾ ਸਰਕਾਰ ਵੱਲੋਂ? ਔਰ ਇਸ ਗੱਲ ਨੂੰ ਲੈ ਕੇ ਨਾਲ ਅਗਲੀ ਗੱਲ ਉਹਨਾਂ ਦੀ ਕਿ ਸਾਰੇ ਦੇ ਸਾਰੇ ਕਿਸਾਨ ਬਿਨਾਂ ਸ਼ਰਤ ਰਿਹਾ ਕੀਤੇ ਜਾਣ। ਔਰ ਅਗਲੀ ਗੱਲ ਕਿ ਜੇ ਉਹ ਜਿਹੜੇ ਉੱਥੇ ਸਾਡੇ ਜੇਲ੍ਹ 'ਚ ਬੰਦੇ ਗਏ ਆ, ਉਹ ਕੋਈ ਕ੍ਰਾਈਮ ਕਰਕੇ ਤਾਂ ਗਏ ਨਹੀਂ। ਉਹ ਕੀ ਕ੍ਰਾਈਮ ਕਰਕੇ ਗਏ ਨੇ? ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਚੱਕੀ ਹੈ, ਆਵਾਜ਼ ਬੁਲੰਦ ਕੀਤੀ ਹੈ ਔਰ ਉਸ ਧੱਕੇਸ਼ਾਹੀ ਦੇ ਖਿਲਾਫ ਗਏ ਬੰਦੇ ਕੋਈ ਕ੍ਰਿਮੀਨਲ ਨਹੀਂ ਹੈ। ਉਹਨਾਂ ਨੇ ਕੋਈ ਬਹੁਤ ਵੱਡਾ ਪਾਪ ਨਹੀਂ ਕੀਤਾ, ਬਹੁਤ ਵੱਡਾ ਗੁਨਾਹ ਨਹੀਂ ਕੀਤਾ, ਜਿਹੜਾ ਉੱਥੇ ਸਾਡੇ ਲੋਕਾਂ ਨੂੰ ਉਹਨਾਂ ਦੀ ਮੁਲਾਕਾਤ ਕਰਨ ਗਿਆਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਉਹਨਾਂ ਲਈ ਜੇ ਕੋਈ ਰਾਸ਼ਨ ਲੈ ਕੇ ਜਾਂਦਾ, ਕੋਈ ਖਾਣ ਪੀਣ ਦਾ ਸਮਾਨ ਲੈ ਕੇ ਜਾਂਦਾ, ਕੋਈ ਦੁੱਧ ਲੈ ਕੇ ਜਾਂਦਾ, ਉਹਨਾਂ ਤੱਕ ਦੁੱਧ ਨਹੀਂ ਪਹੁੰਚਣ ਦਿੱਤਾ ਜਾ ਰਿਹਾ। ਇਹ ਕਿਹੋ ਜਿਹਾ ਨਿਆਂ ਸਾਡੇ ਪੰਜਾਬ ਦਾ, ਕਿਹੋ ਜਿਹਾ ਤਰੀਕਾ ਇਹ? ਇਹ ਸਰਕਾਰ ਜਿਹੜੀ ਖੁਦ ਧਰਨੇ ਮੁਜ਼ਾਹਰਿਆਂ ਚੋਂ ਜੰਮੀ ਹੋਵੇ, ਧਰਨੇ ਮੁਜ਼ਾਹਰਿਆਂ ਚੋਂ ਨਿਕਲੀ ਹੋਵੇ ਸਰਕਾਰ, ਔਰ ਉਹਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਚੰਗੀ ਤਰ੍ਹਾਂ ਕਿ ਲੋਕਾਂ ਨੂੰ ਆਪਦੇ ਹੱਕਾਂ ਲਈ ਪ੍ਰੋਟੈਸਟ ਕਰਨ ਦਾ ਰਾਈਟ ਹੈ, ਅਧਿਕਾਰ ਹੈ। ਮੈਂ ਕਹਿੰਦਾ ਭਗਵੰਤ ਮਾਨ ਜੀ, ਜੇ ਤੁਹਾਡੇ ਬਾਰ ਦੇ ਮੂਹਰ ਦੀ ਗੰਦੇ ਨਾਲੇ ਦਾ ਪਾਣੀ ਕੱਢਣਾ ਹੋਵੇ ਤੇ ਦੇਖਾਂ ਭਲਾ ਤੁਸੀਂ ਰੌਲਾ ਨਾ ਪਾਓ। ਸੋ ਇਹਨਾਂ ਗੱਲਾਂ ਤੋਂ ਬਾਜ਼ ਆਵੇ ਸਰਕਾਰ। ਮੈਂ ਬੇਨਤੀ ਕਰਾਂ, ਜਿਹੜੇ ਸਾਡੇ ਉਹ ਆਗੂ ਬਲਦੇਵ ਸਿੰਘ ਸੰਦੋਹਾ ਦੇ ਸਮੇਤ ਬਾਬਾ ਜੀ ਬਹਾਦਰ ਸਿੰਘ ਵਰਗੇ ਬੰਦੇ ਜਿਹੜੇ ਨੇ, ਔਰ ਉਸ ਪਿੰਡ ਦੇ ਮਤਲਬ ਤਿੰਨ ਕਿਸਾਨ ਨਾਲ ਭੁੱਖ ਹੜਤਾਲ ਤੇ ਬੈਠੇ ਨੇ, ਕੁੱਲ ਸੱਤ ਕਿਸਾਨ ਭੁੱਖ ਹੜਤਾਲ ਤੇ ਬੈਠੇ ਨੇ। ਅਗਰ ਕਿਸੇ ਕਿਸਾਨ ਦਾ ਨੁਕਸਾਨ ਹੋਇਆ ਤਾਂ ਜ਼ਿੰਮੇਵਾਰ ਸਰਕਾਰ ਹੋਏਗੀ, ਪ੍ਰਸ਼ਾਸਨ ਹੋਏਗਾ, ਬਠਿੰਡਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਔਰ ਨਾਲ ਮੈਂ ਬੇਨਤੀ ਕਰਾਂ, ਮੁਕਤਸਰ ਜੇਲ੍ਹ ਪ੍ਰਸ਼ਾਸਨ ਵੀ ਉਹਦੇ ਲਈ ਜ਼ਿੰਮੇਵਾਰ ਹੋਏਗਾ। ਔਰ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਣਾ। ਮੈਂ ਪੰਜਾਬ ਦੇ ਲੋਕਾਂ ਨੂੰ, ਜਿਹੜੇ ਇਨਸਾਫ ਪਸੰਦ ਲੋਕ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਇੱਕ ਇੱਕ ਕਾਰਕੁਨ, ਦੋਸਤੋ, ਘਰਾਂ ਚੋਂ ਨਿਕਲਣਾ ਪੈਣਾ, ਬਾਹਰ ਉੱਠਣਾ ਪੈਣਾ ਹੈ ਸਾਡੇ ਆਗੂਆਂ ਨੂੰ ਰਿਹਾ ਕਰਾਉਣ ਦੇ ਲਈ ਔਰ ਉਸ ਪਿੰਡ ਦੀ ਮਦਦ ਦੇ ਲਈ, ਉਸ ਪਿੰਡ ਨੂੰ ਗੰਦੇ ਪਾਣੀ ਤੋਂ ਬਚਾਉਣ ਲਈ ਇਹ ਆਪਾਂ ਨੂੰ ਉੱਠਣਾ ਪੈਣਾ ਹੈ। ਔਰ ਪ੍ਰਸ਼ਾਸਨ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਅਗਰ ਇਹੀ ਹਾਲ ਰਿਹਾ ਤਾਂ ਆਉਣ ਵਾਲਾ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਇੱਕ ਵੱਡਾ ਅੰਦੋਲਨ ਖੜਾ ਹੋਏਗਾ ਇਸ ਤੁਹਾਡੀ ਕਰਤੂਤ ਦੇ ਖਿਲਾਫ। ਸਿੱਟ ਲਿਓ ਜੇਲ੍ਹ 'ਚ ਕਿੰਨੇ ਕੁ ਲੋਕਾਂ ਨੂੰ ਤੁਸੀਂ ਸਿੱਟਣਾ। ਅਗਰ ਤੁਸੀਂ ਲੋਕਾਂ ਨੂੰ ਕੁੱਟ ਕੇ ਜੇਲ੍ਹਾਂ ਸਿੱਟ ਕੇ, ਜਿਸ ਤਰ੍ਹਾਂ ਅੱਜ ਘਸੋਖਾਨਾ ਪਿੰਡ ਦੇ ਵਿੱਚ ਲੋਕਾਂ ਨੂੰ ਘਰਾਂ ਦੇ ਵਿੱਚ ਬੰਦ ਕਰਕੇ ਹਰ ਇੱਕ ਦੇ ਬਾਰ ਦੇ ਵਿੱਚ 20-20 ਮੁਲਾਜ਼ਮ ਪੁਲਿਸ ਦੇ ਲਾ ਕੇ ਤੁਸੀਂ ਧੱਕੇ ਨਾਲ ਉਹ ਪਾਈਪਾਂ ਪਾਉਣ ਦਾ ਕੰਮ ਸ਼ੁਰੂ ਕੀਤਾ ਔਰ ਕਰ ਰਹੇ ਹੋ, ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਣੀ। ਦੁਨੀਆ ਨੇ ਵੇਖ ਰਹੀ ਹੈ, ਸਾਰੇ ਲੋਕ ਵੇਖ ਰਹੇ ਨੇ। ਸੋ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦਾ, ਜਿਨ੍ਹਾਂ ਨੇ ਫਰਿਆਦ ਕੀਤੀ ਹੈ, ਜਿਨ੍ਹਾਂ ਨੇ ਇੱਕ ਪੁਕਾਰ ਹੈ ਜਿਨ੍ਹਾਂ ਦੀ ਅੱਜ ਤੁਸੀਂ ਦੇਖ ਰਹੇ ਸੀ ਕਿ ਭੈਣਾਂ ਸਾਡੀਆਂ, ਧੀਆਂ, ਮਾਤਾਵਾਂ ਕਿਵੇਂ ਚਿੱਲਾ ਚਿੱਲਾ ਕੇ ਕਹਿ ਰਹੀਆਂ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਔਰ ਉਸ ਧੱਕੇਸ਼ਾਹੀ ਦੇ ਖਿਲਾਫ ਆਪਾਂ ਨੂੰ ਉੱਠਣਾ ਪੈਣਾ, ਉੱਠਣਾ ਚਾਹੀਦਾ ਹੈ। ਔਰ ਹਰ ਇੱਕ ਵਰਕਰ, ਹਰ ਇੱਕ ਆਗੂ ਇਸ ਗੱਲ ਦੀ ਕਿਸੇ ਵੀ ਵੇਲੇ ਕੋਈ ਕਾਲ ਆ ਸਕਦੀ ਹੈ, ਉਹਦੀ ਤਕੜੇ ਹੋ ਕੇ ਤਿਆਰੀ ਕਰੋ। ਔਰ ਉਸ ਤਿਆਰੀ ਦੇ ਵਿੱਚੋਂ ਆਪਾਂ ਜਦੋਂ ਵੀ ਕੋਈ ਕਾਲ ਦਿੰਦੇ ਆਉਂਦੀ ਹੈ ਔਰ ਉਹਦੇ ਲਈ ਡਟ ਕੇ ਪੂਰੇ ਪੰਜਾਬ ਦਾ ਇੱਕ ਇੱਕ ਕਿਸਾਨ ਉਸ ਜਗ੍ਹਾ ਦੇ ਉੱਤੇ ਪਹੁੰਚਣਾ ਚਾਹੀਦਾ ਹੈ, ਤਾਂ ਕਿ ਸਰਕਾਰ ਨੂੰ ਆਪਾਂ ਇਸ ਕਰਤੂਤ ਤੋਂ ਠੱਲ੍ਹ ਪਾ ਸਕੀਏ। ਔਰ ਇਹ ਪਾਉਣੀ ਆ ਠੱਲ੍ਹ ਦੋਸਤੋ। ਕਾਕਾ ਸਿੰਘ ਕੋਟੜਾ ਦਾ ਹਜੇ ਤੱਕ ਕੋਈ ਪਤਾ ਨਹੀਂ ਉਹਨੂੰ ਕਿੱਥੇ ਲੈ ਕੇ ਗਏ ਹੈ। ਔਰ ਅਗਰ ਸਾਡੇ ਉਸ ਆਗੂ ਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਏਗੀ। ਸਾਰੇ ਦੇ ਸਾਰੇ ਜਿੰਨੇ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਆ ਸਾਡੇ ਕਿਸਾਨ, ਉਹਨਾਂ ਨੂੰ ਤੁਰੰਤ ਰਿਹਾ ਕਰਨ ਔਰ ਉਹਨਾਂ ਨੂੰ ਹਰ ਤਰ੍ਹਾਂ ਦੀ ਉੱਥੇ ਜਿਹੜਾ ਜੇਲ੍ਹ ਦੇ ਵਿੱਚ ਅੰਦਰ ਮਿਲਣਾ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦਾ ਰਾਸ਼ਨ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਉਹਨਾਂ ਦੇ ਨਾਲ ਜਾਨਵਰਾਂ ਵਰਗਾ ਵਿਹਾਰ ਕੀਤਾ ਜਾ ਰਿਹਾ ਹੈ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੋ ਆਪ ਸਭ ਨੂੰ ਮੇਰੀ ਬੇਨਤੀ ਹੈ, ਤੁਹਾਡੇ ਲਈ ਲੜਨ ਵਾਲੇ ਲੋਕਾਂ ਦੀ ਖਾਤਰ ਆਪਾਂ ਲੋਕਾਂ ਨੂੰ ਉੱਠ ਕੇ ਖੜੇ ਹੋਣਾ ਪੈਣਾ। ਖੜੇ ਹੋਵੋ ਦੋਸਤੋ, ਔਰ ਵੱਡੀ ਪੱਧਰ ਦੇ ਉੱਤੇ ਇਹਦਾ ਮਤਲਬ ਲੜਾਈ ਕਰਨ ਦੇ ਲਈ, ਲੜਾਈ ਲੜਨ ਦੇ ਲਈ ਮਨ ਬਣਾ ਕੇ ਇਸ ਲੜਾਈ ਨੂੰ ਜਿੱਤ ਕੇ ਉਹਨਾਂ ਲੋਕਾਂ ਨੂੰ ਇਨਸਾਫ ਦਵਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।